ਮੂੰਗਫਲੀ ਜੀ ਖਾ ਕੇ ਆ ਬੂਟੇ ਤਿਆਰ ਕਰ ਦਿੰਦੇ ਆ।
ਹਾਂ।
ਅੰਜੀਰ ਨੇ ਨਾ।
ਕਿਹੜੇ?
ਆਹ ਦੋਨੇ।
ਹਾਂ, ਅੰਜੀਰ ਹੈ।
ਆਹ ਦੋਨੇ ਅੰਜੀਰ ਨੇ, ਆਹ ਅਮਰੂਦ ਆ।
ਆਪਣੇ ਕੋਲ ਤਾਂ ਅੰਜੀਰ ਕਾਮਯਾਬੀ ਚ ਆ ਬਾਬਾ। ਆਹ ਦੂਜਾ ਹੈਗਾ।
ਉਹ ਵੱਡਾ ਆ ਗਿਆ, ਉਹ ਦੂਸਰੇ ਆ ਗਏ।
ਦੇਖੋ ਜੀ, ਕ੍ਰਿਸ਼ੀ ਵਿਗਿਆਨ ਕੇਂਦਰ। ਦੱਸੋ, ਤੁਸੀਂ ਦੱਸੋ ਜੀ, ਜਲਦੀ ਦੱਸੋ। ਚਲੋ ਚਲੋ, ਮੂਹਰੇ ਲੱਗੋ, ਚਲੋ ਲੱਗੋ ਨਾ ਮੂਹਰੇ ਤੁਸੀਂ।
ਤੁਸੀਂ ਲੱਗ ਗਏ।
ਦੇਖੋ ਜੀ, ਮੈਂ ਦੱਸਦਾ ਤੁਹਾਨੂੰ। ਇਹ ਆ ਜੀ ਅੰਜੀਰ ਦਾ ਪੌਦਾ। ਅੰਜੀਰ ਤਾਂ ਆਪਾਂ ਮੇਨਟੇਨ ਬਹੁਤ ਕੀਤੇ ਨੇ। ਖੈਰ, ਇਹ ਪੱਕਿਆ ਨਹੀਂ ਕੋਈ ਇਹਦੇ ਵਿੱਚ, ਨਹੀਂ ਤੁਹਾਨੂੰ ਪੱਕਿਆ ਖਵਾਉਂਦੇ ਇੱਕ ਆਪਾਂ। ਕੋਈ ਪੱਕ ਨਹੀਂ ਰਿਹਾ ਅੰਜੀਰ। ਆਪਾਂ ਦੂਜੇ ਬੂਟੇ ਤੇ ਵੇਖਦੇ ਆ।
ਇਹ ਤਾਂ ਲੱਗੇ ਹੀ ਨਹੀਂ।
ਇਹ ਤੇ ਤਾਂ ਲੱਗਿਆ ਨਹੀਂ, ਲੱਗੇ ਆ ਤੇ ਮੈਂ ਆ। ਆਹ ਲਾਲ ਗਾਂਡ ਵਾਲੇ ਅੰਜੀਰ ਹੈ।
ਇਹ ਲਾਲ ਗਾਂਡ ਵਾਲੇ ਆ।
ਦੇਖੋ ਜੀ, ਆਹ ਕੀ ਆ ਓਏ?
ਇਹ ਉਹ ਆ ਯਾਰ, ਇਹ ਵੀ ਕੁਛ ਹੈਗਾ, ਇਹ ਮੈਂ
ਨਹੀਂ, ਨਾ ਪਤਾ ਤੈਨੂੰ ਤਾਂ ਦੱਸ, ਉਹ ਹੈਗਾ ਤਾਂ ਸਾਨੂੰ ਵੀ ਨਹੀਂ। ਆਹ ਆ ਗਈ ਜੀ ਬੇਰੀ, ਆਹ ਪਤਾ ਨਹੀਂ ਕੀ ਹੈ ਯਾਰ। ਵੱਖੋ ਵੱਖ ਪ੍ਰਕਾਰ ਦੇ ਬੂਟੇ ਨੇ ਇੱਥੇ। You can see, bro. ਓਏ ਤੇਰੀ ਓਏ। ਦੇਖੋ ਜੀ, ਅੱਜ ਅਸੀਂ ਇੱਕ ਨਵਾਂ ਪੌਦਾ ਦੇਖਿਆ। ਫੜੀਂ ਫੋਨ।
ਅਗਰ ਸਾਨੂੰ ਨਾਂ ਨਹੀਂ ਪਤਾ।
ਨਾਮ ਤਾਂ ਜੀ ਆਪਾਂ ਨੂੰ ਪਤਾ ਨਹੀਂਗਾ, ਨਾਮ ਤਾਂ ਸਾਨੂੰ ਵੀ ਨਹੀਂ ਪਤਾ ਜੀ। ਪਰ ਇਹ ਕਹਿੰਦੇ ਵੀ ਮੈਂ ਇਹਦੇ ਬਾਰੇ ਸਰਚ ਕੀਤਾ ਗਾ, ਕਹਿੰਦੇ ਇਹ ਪੌਦਾ ਜਿਹੜਾ ਯੂਜ਼ ਹੁੰਦਾ ਪਿਕਲਸ, ਅਚਾਰ ਦੇ ਵਿੱਚ ਯੂਜ਼ ਹੁੰਦਾ ਇਹ। ਆ ਜੀ, ਮੈਂ ਤੁਹਾਨੂੰ ਤੋੜ ਕੇ ਦਿਖਾਉਣਾ ਇੱਕ। ਟੇਸਟ ਵੀ ਕਰਕੇ ਦੇਖਿਆ ਜੀ ਮੈਂ ਤਾਂ, ਇਹਨਾਂ ਨੇ ਤਾਂ ਟੇਸਟ ਵੀ ਨਹੀਂ ਕੀਤਾ, ਪਰ ਇਹ ਟੇਸਟ 'ਚ ਵੀ ਬੜਾ ਉਹ ਆ ਯਾਰ, ਟੈਂਗੀ ਜਿਹਾ ਸੀਗਾ। ਇਹਦੇ ਵਿੱਚ ਪਾਣੀ ਜਿਹਾ ਵੀ ਨਿਕਲਦਾ। ਆਹ ਦੇਖੋ ਓਏ, ਉਹ ਆ ਇਹ ਓਏ, ਜਿਹੜਾ ਆਪਣਾ
ਇਹ ਪੱਕੇ ਨਹੀਂ ਹੋਣੇ ਅਜੇ।
ਨਾ, ਇਹ ਪੱਕਿਆ ਨਹੀਂ, ਕੱਚਾ ਯਾਰ।
ਡੇਲੇ ਨੇ ਬਈ।
ਅਸੀਂ ਐਵੇਂ ਨਾਮ ਸਰਚ ਕਰੀਏ ਇਹਦਾ।
ਆਹ ਡੇਲੇ ਏਡੇ ਏਡੇ ਯਾਰ।
ਹਾਂ, ਵਿੱਚੋਂ ਪਾੜ ਕੇ ਦੇਖੋ ਤੁਸੀਂ, ਵਿੱਚੋਂ ਡੇਲੇ ਵਾਂਗੂ ਆ ਇਹ, ਡੇਲੇ ਹੀ ਆ ਫਿਰ ਇਹ।
ਬੀਜ ਆ ਨਿਕਲਦਾ।
ਹਾਂ।
ਖਟਿਆਣ।
ਆ ਦੇਖ।
ਖਟਿਆਣ ਜੀ ਆ।
ਹੂੰ।
ਦਾਣੇ।